ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V, ਮੈਂ ਹਾਂ ਗੁਰਮੀਤ ਸਿੰਘ ਰਾਜਾ। ਦੋਸਤੋ, ਹਰ ਕੋਈ ਨੌਜਵਾਨ ਵਿਦੇਸ਼ ਜਾ ਕੇ ਆਪਣੇ ਘਰ ਦਾ ਗੁਜ਼ਾਰਾ ਵਧੀਆ ਚਲਾਉਣ ਵਾਸਤੇ, ਰੋਜੀ ਰੋਟੀ ਕਮਾਉਣ ਵਾਸਤੇ ਜਾਂਦਾ ਹੈ, ਲੇਕਿਨ ਜੇ ਕਿਤੇ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਜਾ ਕੇ ਕੋਈ ਸਜ਼ਾ ਮਿਲ ਜਾਵੇ ਕਿਸੇ ਨੂੰ ਜਾਂ ਜੇਲ੍ਹਾਂ ਦੇ ਵਿੱਚ ਬੰਦ ਹੋ ਜਾਵੇ, ਤਾਂ ਉਸ ਪਹਾ- ਪਰਿਵਾਰ ਦੇ ਵਿੱਚ ਦੁੱਖਾਂ ਦਾ ਪਹਾੜ ਜਿਹੜਾ ਵਾ ਪੂਰੀ ਤਰ੍ਹਾਂ ਡਿੱਗ ਜਾਂਦਾ ਹੈਗਾ। ਇੱਕ ਇਹੋ ਜਿਹਾ ਨੌਜਵਾਨ ਤੁਹਾਨੂੰ ਕਹਾਣੀ ਦੱਸਾਂਗੇ ਜੋ ਕਿ ਪੰਜਾਬ ਦੀ ਧਰਤੀ ਤੋਂ ਹੀ ਵਿਦੇਸ਼ਾਂ ਦੀ ਵੱਲ ਨੂੰ ਕੂਚ ਕੀਤਾ। ਉੱਥੇ ਜਾ ਕੇ ਕੋਈ ਹਾਦਸਾ ਹੋ ਗਿਆ ਉਹਦੇ ਨਾਲ, ਜਿਹਦੇ ਕਰਕੇ ਉਸ ਨੂੰ ਜੇਲ੍ਹ ਹੋ ਗਈ। ਜੇਲ੍ਹ ਹੋਣ ਦੀ ਸਜ਼ਾ ਪੂਰੀ ਹੋਣ ਦੇ ਬਾਵਜੂਦ ਵੀ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ ਕਿ ਉਹਨੂੰ ਅਜੇ ਛੱਡਿਆ ਨਹੀਂ ਜਾ ਰਿਹਾ, ਜਿਸ ਤੋਂ ਬਾਅਦ ਪਰਿਵਾਰ ਨੇ ਗੁਹਾਰ ਲਗਾਈ ਗਈ ਹੈ ਪੰਜਾਬ ਸਰਕਾਰ ਨੂੰ, ਇੰਡੀਆ ਸਰਕਾਰ ਨੂੰ, ਲੋਕਾਂ ਨੂੰ ਅਪੀਲ ਕੀਤੀ ਹੈ ਕਿ ਸਾਡੇ ਬੱਚੇ ਨੂੰ ਪੰਜਾਬ ਵਾਪਸ ਲਿਆਂਦਾ ਜਾਵੇ। ਕੀ ਇਹ ਪੂਰਾ ਮਾਮਲਾ ਤੁਹਾਨੂੰ ਦੱਸਦੇ ਹਾਂ, ਲੇਕਿਨ ਨਾਲ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਪਏ ਗਏ ਕਿ ਅਗਰ ਤੁਸੀਂ ਪੰਜਾਬ ਦੀ ਧਰਤੀ ਤੋਂ ਵਿਦੇਸ਼ਾਂ ਦੀ ਧਰਤੀ ਵੱਲ ਨੂੰ ਕੂਚ ਕਰਦੇ ਹੋ ਤਾਂ ਉੱਥੇ ਜਾ ਕੇ ਪੰਜਾਬ ਵਾਂਗੂ ਮਸ਼ਕਰੀਆਂ ਜਾ ਕੇ ਹੁੱਲੜਬਾਜ਼ੀਆਂ ਨਾ ਕਰੋ। ਉਹ ਵਿਦੇਸ਼ਾਂ ਦੀ ਧਰਤੀਆਂ ਹੁੰਦੀਆਂ ਜਿੱਥੇ ਕਿ ਕਾਨੂੰਨ ਬੜੇ ਸਖਤ ਹੁੰਦੇ, ਇੱਥੇ ਪੰਜਾਬ ਵਾਂਗੂ ਨਹੀਂ ਤੇ ਇੱਧਰੋਂ ਉਤਰਾਂ ਕਰਕੇ ਸਰ ਸੁਰ ਜਾਂਦਾ ਹੈਗਾ ਆ। ਲੇਕਿਨ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਬਹੁਤ ਜ਼ਿਆਦਾ ਲੋਕ ਜਿਹੜੇ ਹੈਗੇ ਨੇ, ਉੱਥੋਂ ਦੀ ਪੁਲਿਸ ਜਿਹੜੀ ਹੈਗੀ ਸਖਤ ਹੁੰਦੀ ਹੈ ਤੇ ਲੋਕ ਵੀ ਬਹੁਤ ਸਖਤ ਹੁੰਦੇ ਆ। ਜੇ ਕੋਈ ਕ੍ਰਾਈਮ ਕਰਦਾ ਤਾਂ ਉਹਦੀ ਬਣਦੀ ਸਜ਼ਾ ਉਸੇ ਵੇਲੇ ਦਿੱਤੀ ਜਾਂਦੀ ਹੈਗੀ ਆ। ਇਸ ਕਰਕੇ ਖਾਸ ਤੌਰ ਤੇ ਉਹਨਾਂ ਲੋਕਾਂ ਨੂੰ ਅਪੀਲ ਕਰਦੇ ਆ ਜੋ ਪੰਜਾਬ ਦੀ ਧਰਤੀ ਤੋਂ ਵਿਦੇਸ਼ਾਂ ਦੀ ਧਰਤੀ ਵੱਲ ਨੂੰ ਜਾਂਦੇ ਨੇ ਪੈਸੇ ਕਮਾਉਣ ਵਾਸਤੇ, ਸੋਹਣਾ ਭਵਿੱਖ ਬਣਾਉਣ ਵਾਸਤੇ, ਉਹ ਲੋਕ ਉੱਥੇ ਜਾ ਕੇ ਹੁੱਲੜਬਾਜ਼ੀਆਂ ਨਾ ਕਰਿਆ ਕਰਨ ਤਾਂ ਕਿ ਇਸ ਤਰ੍ਹਾਂ ਦੇ ਹਾਦਸੇ, ਇਸ ਤਰ੍ਹਾਂ ਦੇ ਇੰਸੀਡੈਂਟ, ਇਸ ਤਰ੍ਹਾਂ ਦੀ ਵਾਰਦਾਤਾਂ ਨਾ ਹੋਣ। ਕੀ ਕਹਿ ਰਹੇ ਨੇ, ਆਓ ਜਾਣਦੇ ਹਾਂ ਪਰਿਵਾਰ।
ਪ੍ਰੇਮਪਾਲ ਮੇਰਾ ਤਾਇਆ ਜੀ ਦਾ ਲੜਕਾ, ਉਹ ਅੱਜ ਤੋਂ ਦੋ ਸਾਲ ਗਿਆਰਾਂ ਸਾਲ ਪਹਿਲੇ ਸਾਊਦੀ ਅਰਬ ਗਏ ਸੀ। ਦੋ ਸਾਲ ਦਾ ਵੀਜ਼ਾ ਸੀ, ਵੀਜ਼ਾ ਹੁਣ ਵੀਜ਼ਾ ਖਤਮ ਹੋਣਾ ਸੀ, ਉਹ ਚੋਰੀ ਦੇ ਕੇਸ ਵਿੱਚ ਫੜੇ ਗਏ। ਪੰਜ ਸਾਲ ਦੀ ਸਜ਼ਾ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਰਿਹਾਅ ਨਹੀਂ ਕੀਤਾ ਗਿਆ, ਰਿਹਾਅ ਨਹੀਂ ਕੀਤਾ ਗਿਆ। ਫਿਰ ਉਹਨਾਂ ਨੂੰ ਫਿਰ ਉਹਨਾਂ ਨੂੰ ਫਾਈਨ ਪਾ ਤਾ ਪੈਂਤਾਲੀ ਲੱਖ ਰੁਪਈਆ। ਪੈਂਤਾਲੀ ਲੱਖ ਰੁਪਈਆ ਸਰ ਅਸੀਂ ਕਿੱਥੋਂ ਭਰਨਾ? ਨਿੱਕੇ ਨਿੱਕੇ ਬੱਚੇ ਨੇ ਉਹਨਾਂ ਦੇ, ਉਹ ਉਹਨਾਂ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਚੱਲਣ ਡਿਆ ਵਾ। ਇਹਨਾਂ ਦਾ ਕਿੱਦਾਂ ਇਹਨਾਂ ਗੁਜ਼ਾਰਾ ਕਰਨਾ ਵਾ? ਇਹਨਾਂ ਨੂੰ ਸਰਕਾਰ ਅੱਗੇ ਇਹੋ ਹੀ ਬੇਨਤੀ ਆ, ਹਰਜਿੰਦਰ ਸਿੰਘ ਸੁਖਜਿੰਦਰ ਸਿੰਘ ਰੰਧਾਵਾ ਅੱਗੇ ਇਹੋ ਹੀ ਬੇਨਤੀ ਆ ਕਿ ਇਹਨਾਂ ਨੂੰ ਰਿਹਾਅ ਕੀਤਾ ਜਾਵੇ।
ਭਾਈ, ਤੁਸੀਂ ਹੁਣ ਕੀ ਅਪੀਲ ਕਰਨਾ ਚਾਹੁੰਦੇ ਹੋ?
ਜਿਹੜੇ ਨਵੇਂ ਬ- ਬਣੇ ਐਮ ਪੀ ਹੈ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਅੱਗੇ ਇਹੋ ਹੱਥ ਜੋੜ ਕੇ ਬੇਨਤੀ ਵੀ ਸਾਡਾ ਸਾਡੇ ਭਾਈ ਨੂੰ ਇੱਥੇ ਲਿਆਂਦਾ ਜਾਵੇ, ਸਾਊਦੀ ਅਰਬ ਵਿੱਚ ਨੇ।
ਕਦੋਂ ਫੜੇ ਗਏ ਤੇ ਕੱਚ ਫੜੇ ਗਏ ਇਹ?
ਇਹ ਚੋਰੀ ਦੇ ਕੇਸ ਵਿੱਚ ਫੜੇ ਗਏ ਸੀ।
ਕੀ ਚੋਰੀ ਕੀਤਾ ਸੀ?
ਚੋਰੀ ਟਰੱਕ 'ਚ ਮਾਲ ਸੀ ਕੋਈ, ਉਹ ਚੋਰੀ ਕੀਤਾ ਗਿਆ। ਹਾਂਜੀ।
ਚੋਰੀ ਕਿਹਨੇ ਕੀਤਾ ਸੀ?
ਚੋਰੀ ਕਿਸੇ ਨੇ ਕੀਤਾ, ਉਹ ਕਲੇਮ ਸਾਰਾ ਇਹਨਾਂ 'ਤੇ ਪੈ ਗਿਆ।
ਉਹ ਕੰਪਨੀ ਕੀ ਕਹਿੰਦੀ ਹੈ?
ਕੰਪਨੀ ਕਹਿੰਦੀ ਵੀ ਪੈਂਤਾਲੀ ਲੱਖ ਭਰੋ ਭਰੋ ਤੇ ਉਹਦੇ ਬਾਅਦ ਛੱਡਾਂਗੇ।
ਤੁਹਾਡੇ ਨੂੰ ਤੁਹਾਡੇ ਨੂੰ ਬੱਚਿਆਂ ਨਾਲ ਗੱਲਬਾਤ ਹੋਈ, ਮੁੰਡੇ ਨਾਲ ਗੱਲਬਾਤ ਕਿੱਥੇ ਕਿੱਥੇ ਨਹੀਂ ਇਸ ਵਕਤ?
ਇਹ ਜੱਦਾ ਜਾਂ ਸਾਊਦੀ ਜੱਦਾ ਸ਼ਹਿਰ।
ਜੇ ਉੱਥੇ ਜੇਲ੍ਹ 'ਚ ਬੰਦ ਆ?
ਹਾਂਜੀ, ਉਹ ਜੇਲ੍ਹ 'ਚ ਬੰਦ ਆ। ਅਲ ਬਾਦਲ ਕੰਪਨੀ ਜਿਹਨੇ ਉਹਨਾਂ 'ਤੇ ਕੇਸ ਕੀਤਾ ਵਾ।
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero, nine four three, eight zero three seven.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V, ਮੈਂ ਹਾਂ ਗੁਰਮੀਤ ਸਿੰਘ ਰਾਜਾ। ਦੋਸਤੋ, ਕਿਸਾਨਾਂ ਵੱਲੋਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਇੱਕ ਲੋਕਾਂ ਨੂੰ ਵੀ ਚੇਤਾਵਨੀ ਦਿੱਤੀ ਗਈ, ਨਾਲ ਦੇ ਨਾਲ ਇਹ ਵੀ ਗੱਲ ਆਖੀ ਗਈ ਹੈਗੀ ਹੈ ਕਿ ਇਕੱਲਾ ਪਾਣੀਆਂ ਨੂੰ ਬਚਾਉਣ ਦਾ ਕਿਸਾਨਾਂ ਦਾ ਹੱਕ ਨਹੀਂ, ਜਿਹੜੀਆਂ ਫੈਕਟਰੀਆਂ ਹੈਗੀਆਂ ਕਿ ਜਾਂ ਆਮ ਲੋਕ ਹੋਏ ਉਹਨਾਂ ਨੂੰ ਵੀ ਇਸ ਚੀਜ਼ ਨੂੰ ਸਾਥ ਦੇਣਾ ਚਾਹੀਦਾ ਹੈਗਾ, ਕਿਉਂਕਿ ਅਕਸਰ ਹਰ ਕੋਈ ਨੌਜਵਾਨ ਜਿਹੜਾ ਹੈਗਾ ਕਿਸਾਨਾਂ ਨੂੰ ਹੀ ਚੰਗਾ ਮਾੜਾ ਕਹੀ ਜਾ ਰਿਹਾ ਹੈਗਾ ਕਿ ਪੰਜਾਬ ਦੇ ਵਿੱਚ ਕਿਸਾਨ ਜਿਹੜੇ ਹੈਗੇ ਆ ਉਹ ਝੋਨਾ ਲਗਾ ਰਹੇ ਹੈਗੇ ਨੇ, ਮਕਾਈ ਲਗਾ ਰਹੇ, ਜਿਨ੍ਹਾਂ ਉੱਤੇ ਜ਼ਿਆਦਾ ਪਾਣੀ ਲੱਗਦਾ ਹੈਗਾ ਆ ਤੇ ਪਾਣੀ ਦੀ ਬਰਬਾਦੀ ਕਿਸਾਨਾਂ ਵੱਲੋਂ ਕੀਤੀ ਜਾ ਰਹੀ ਹੈ। ਇਹ ਜਿਹੜੇ ਇਲਜ਼ਾਮ ਜਿਹੜੇ ਹੈਗੇ ਆ ਵਕਤ ਸਮੇਂ-ਸਮੇਂ ਦੇ ਨਾਲ ਲੱਗਦੇ ਨਜ਼ਰ ਆਉਂਦੇ ਪਏ ਨੇ, ਲੇਕਿਨ ਕਿਤੇ ਨਾ ਕਿਤੇ ਹੁਣ ਕਿਸਾਨਾਂ ਦਾ ਫੁੱਟ ਗਿਆ ਹੈ ਗੁੱਸਾ। ਉਹਨਾਂ ਨੇ ਸੋਸ਼ਲ ਮੀਡੀਆ ਉੱਤੇ ਵੀਡੀਓ ਪਾ ਕੇ ਇੱਕ ਅਹਿਮ ਜਾਣਕਾਰੀ ਵੀ ਦਿੱਤੀ ਹੈ ਕਿ ਨਾਲ ਨਾਲ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈਗਾ ਆ ਕਿ ਫੈਕਟਰੀਆਂ ਵਾਲੇ ਵੀ ਬਹੁਤ ਜ਼ਿਆਦਾ ਪਾਣੀ ਜਿਹੜਾ ਹੈਗਾ ਉਹ ਬਰਬਾਦ ਕਰਦੇ ਪਏ, ਕਿ ਜਿੱਥੇ ਘਰਾਂ ਵਾਲੇ ਕਈ ਆਮ ਲੋਕ ਵੀ ਜਿਹੜੇ ਹੈਗੇ ਆ ਪਾਣੀ ਦੀ ਵੇਸਟੇਜ ਕਰਦੇ ਪਏ, ਕਿ ਪਾਣੀ ਸਭ ਨੂੰ ਰਲ ਮਿਲ ਕੇ ਜਿਹੜਾ ਹੈਗਾ ਆ ਉਹਨੂੰ ਸੰਭਾਲਣ ਦੀ ਲੋੜ ਹੈਗੀ, ਨਾ ਕਿ ਕਿਸੇ ਇੱਕ ਤਰੀਕੇ ਇੱਕ ਜਾਣੇ ਨੂੰ ਹੀ, ਜਿਵੇਂ ਕਿ ਕਿਸਾਨਾਂ ਉੱਤੇ ਇਲਜ਼ਾਮ ਲੱਗਦੇ ਆ। ਇਹ ਐਲਾਨ ਜਿਹੜਾ ਹੈਗਾ ਆ ਇਹ ਜਿਹੜਾ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ। ਆਓ ਤੁਹਾਨੂੰ ਦੱਸਦੇ ਹਾਂ ਕੀ ਕਹਿ ਰਹੇ ਨੇ ਕਿਸਾਨ ਭਰਾ, ਬਣੇ ਰਹੋ ਚੈਨਲ ਦੇ ਨਾਲ।
ਸੋ ਪਾਣੀ ਦੇ ਮਸਲੇ ਤੇ ਬਹੁਤ ਸਾਰੇ ਲੋਕ ਆ ਜਿਹੜੇ ਉਹ ਸਿਰਫ ਤੇ ਸਿਰਫ ਕਿਸਾਨਾਂ ਨੂੰ ਜਾਂ ਕਿਸਾਨਾਂ ਨੂੰ ਟਾਰਗੇਟ ਕਰ ਰਹੇ ਆ, ਕਿਸਾਨ ਵੀਰਾਂ ਨੂੰ, ਕਿ ਭਾਈ ਝੋਨੇ ਕਰਕੇ ਜਿਹੜਾ ਉਹ ਪਾਣੀ ਦੀ ਬਹੁਤ ਜ਼ਿਆਦਾ ਬਰਬਾਦੀ ਜਿਹੜੀ ਉਹਨਾਂ ਨੇ ਇਸ ਹੱਦ ਤੱਕ ਸਿਸਟਮ ਬਣਾਤਾ, ਕਿਸਾਨਾਂ ਦੇ ਉੱਤੇ ਗੱਲ ਥੋਪਤੀ ਕਿ ਜਿੰਨਾ ਪਾਣੀ ਆ, ਔਰ ਦੁਨੀਆ ਦਾ ਪਾਣੀ ਆ, ਇੰਡੀਆ ਦਾ ਪਾਣੀ ਆ, ਪੰਜਾਬ ਦਾ ਪਾਣੀ ਆ, ਜਿੰਨਾ ਖਤਮ ਹੋ ਰਿਹਾ, ਸਾਰਿਆਂ ਦਾ ਜ਼ਿੰਮੇਵਾਰ ਕੌਣ ਹੈ? ਅਖੇ ਜੀ ਕਿਸਾਨ ਆ। ਕਿਸਾਨ ਕਿਉਂ ਜ਼ਿੰਮੇਵਾਰ ਆ ਬਈ? ਫੈਕਟਰੀਆਂ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ। ਬਹੁਤ ਸਾਰੀਆਂ ਵੱਡੀਆਂ ਵੱਡੀਆਂ ਫੈਕਟਰੀਆਂ ਆਲ ਇੰਡੀਆ ਦਾ ਪਾਣੀ ਜਿੰਨਾ, ਮੇਰੇ ਹਿਸਾਬ ਨਾਲ ਸਾਰੀ ਦੁਨੀਆ ਦਾ ਪਾਣੀ ਜਿਹੜਾ ਉਹ ਕੱਲੀਆਂ ਚਾਰ ਪੰਜ ਫੈਕਟਰੀਆਂ ਜਿਹੜੀਆਂ ਉਹ ਪੀ ਜਾਂਦੀਆਂ, ਜਾਂ ਆਪਾਂ ਕਹਿ ਲਈਏ ਕੋਕਾ ਕੋਲਾ ਦੀ ਫੈਕਟਰੀ ਆ ਜਾਂ ਬਡਵਾਈਜ਼ਰ ਬੀਅਰ ਦੀ ਫੈਕਟਰੀ ਆ, ਇਹੋ ਜਿਹੀਆਂ ਫੈਕਟਰੀਆਂ ਜਿਹੜੀਆਂ ਉਹ ਕਰੋੜਾਂ ਟਨ ਪਾਣੀ ਆ ਜਿਹੜਾ ਉਹ ਪੀ ਜਾਂਦੀਆਂ, ਕੀ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ? ਉਹਨਾਂ ਤੇ ਕੋਈ ਐਕਸ਼ਨ ਨਹੀਂ ਹੋ ਸਕਦਾ? ਜਾਂ ਆਪਾਂ ਕਹਿ ਲਈਏ ਕਿ ਜਿਵੇਂ ਬੁੱਢਾ ਨਾਲਾ ਹੋ ਗਿਆ, ਜਾਂ ਆਪਾਂ ਕਹਿ ਲਈਏ ਕਿ ਜਿਵੇਂ ਆਪਾਂ ਕਹਿੰਦੇ ਥਰਸਟੀ ਜਿਹੜੀਆਂ ਹੁੰਦੀਆਂ ਫੈਕਟਰੀਆਂ, ਥਰਸਟੀ ਫੈਕਟਰੀਆਂ ਮਤਲਬ ਕੱਪੜੇ ਦੀਆਂ ਫੈਕਟਰੀਆਂ ਜਿਹੜੀਆਂ ਇੱਕ ਕੱਪੜੇ ਤੇ ਪਤਾ ਨਹੀਂ ਕਿੰਨਾ ਕੁ ਜਿਹੜਾ ਪਾਣੀ ਆ, ਉਹ ਬਹੁਤ ਜ਼ਿਆਦਾ ਪਾਣੀ ਜਿਹੜਾ ਉਹ ਖਪਤ ਉਹਨਾਂ ਦੇ ਵਿੱਚ ਲੱਗ ਜਾਂਦਾ। ਕਿ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ, ਉਹਨਾਂ ਤੇ ਕੋਈ ਐਕਸ਼ਨ ਨਹੀਂ? ਉਹਨਾਂ ਤੇ ਭਾਈ ਐਕਸ਼ਨ ਹੋਣਾ ਵੀ ਕਿਉਂ ਆ? ਸਿਰਫ ਤੇ ਸਿਰਫ ਮਾਰ ਪਾਉਣੀ ਆ ਤੁਸੀਂ ਆਮ ਬੰਦੇ ਤੇ, ਮਾਰ ਪਾਉਣੀ ਆ ਤੁਸੀਂ ਸਿਰਫ ਤੇ ਸਿਰਫ ਕਿਸਾਨਾਂ ਤੇ, ਟਾਰਗੇਟ ਕਰਨਾ ਸਿਰਫ ਤੇ ਸਿਰਫ ਤੁਸੀਂ ਕਿਸਾਨਾਂ ਨੂੰ। ਤੁਸੀਂ ਫੈਕਟਰੀਆਂ ਵਾਲਿਆਂ ਨੂੰ, ਤਰਨਾਟ ਬੰਦਿਆਂ ਨੂੰ ਕੋਈ ਐਕਸ਼ਨ ਤੁਸੀਂ ਕ੍ਰੀਏਟ ਨਹੀਂ ਕਰਨਾ। ਜੀਰੇ ਵਾਲੀ ਫੈਕਟਰੀ ਤੇ ਜੀਰੇ ਹਲਕੇ ਦੇ ਵਿੱਚ ਤੁਹਾਨੂੰ ਵੀ ਪਤਾ ਕਿੰਨਾ ਬੁਰਾ ਹਾਲ ਆ। ਫੈਕਟਰੀ ਕਾਹਦੀ ਸੀ? ਦਾਰੂ ਦੀ ਫੈਕਟਰੀ ਸੀ। ਇਹਦਾ ਮਤਲਬ ਉੱਥੇ ਜਿਹੜਾ ਗਰਾਊਂਡ ਲੈਵਲ ਦਾ ਪਾਣੀ ਆ, ਉਹ ਇੰਨਾ ਮਾੜਾ ਹੋ ਗਿਆ ਕਿ ਲੋਕ ਉੱਥੇ ਮਰ ਰਹੇ ਆ। ਫਿਰ ਉੱਥੇ ਜ਼ਿੰਮੇਵਾਰ ਕੌਣ? ਉੱਥੇ ਵੀ ਝੋਨਾ ਲੱਗਦਾ, ਉੱਥੇ ਵੀ ਫਸਲ ਉੱਗਦੀ ਆ, ਪਰ ਕਾਰਨ ਕੀ ਬਣਿਆ ਕਿ ਆਖੇ ਜੀ ਦਾਰੂ ਵਾਲੀ ਫੈਕਟਰੀ। ਫੈਕਟਰੀਆਂ ਨੇ ਜਿਹੜਾ ਪਾਣੀ ਆ ਜਿਹੜਾ ਆਪਦਾ ਬਾਹਰ ਕੱਢਣਾ ਹੁੰਦਾ ਗੰਦਾ ਪਾਣੀ, ਉਹ ਪਾਣੀ ਜਿਹੜਾ ਬਿਲਕੁਲ ਧਰਤੀ ਦੇ ਵਿੱਚ ਜਿਹੜਾ ਪਾਤਾ ਤੇ ਫੇਰ ਜ਼ਿਆਦਾ ਇੰਨਾ ਨੁਕਸਾਨ ਹੋ ਰਿਹਾ। ਹੁਣ ਉੱਥੇ ਵੀ ਕਹਿ ਦਿਓ ਕਿ ਜੀ ਕਿਸਾਨ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V, ਮੈਂ ਹਾਂ ਗੁਰਮੀਤ ਸਿੰਘ ਰਾਜਾ। ਦੋਸਤੋ, ਅਗਰ ਤੁਸੀਂ ਮੋਬਾਈਲ ਵਿੱਚ ਗੇਮ ਖੇਡਦੇ ਹੋ ਚਾਰਜਿੰਗ ਲਗਾ ਕੇ, ਕਿ ਤੁਹਾਡੇ ਲਈ ਵੀਡੀਓ ਦੇਖਣੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਆ। ਪੰਜਾਬ ਦੇ ਹੀ ਇੱਕ ਜ਼ਿਲ੍ਹੇ ਦੇ ਵਿੱਚ ਭਵਾਨੀਗੜ੍ਹ ਦੇ ਵਿੱਚ ਇੱਕ ਨੌਜਵਾਨ ਮੋਬਾਈਲ ਦੇ ਵਿੱਚ ਪਬਜੀ ਗੇਮ ਖੇਡਦਾ ਪਿਆ ਸੀ, ਚਾਰਜਿੰਗ ਲਗਾਇਆ ਸੀ ਨਾਲ ਫੋਨ, ਲੇਕਿਨ ਅਚਾਨਕ ਫੋਨ ਦੇ ਵਿੱਚ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ ਕਿ ਦੇਖਦੇ ਹੀ ਦੇਖਦੇ ਮੋਬਾਈਲ ਫਟ ਗਿਆ ਤੇ ਮਸਾਂ ਹੀ ਨੌਜਵਾਨ ਨੇ ਭੱਜ ਕੇ ਬਚਾਈ ਆਪਣੀ ਜਾਨ। ਉਹ ਤੇ ਸਿਆਣਾ ਸੀ, ਆਪਣੀ ਜਾਨ ਬਚਾ ਲਈ ਉਸਨੇ, ਲੇਕਿਨ ਲੋਕਾਂ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਵੀਡੀਓ 'ਚ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਤੁਹਾਡੇ ਬੱਚੇ ਅਗਰ ਮੋਬਾਈਲ ਚਲਾਉਂਦੇ ਹੋ, ਤੁਸੀਂ ਉਹਨਾਂ ਨੂੰ ਆਰੇ ਲਾਉਣ ਲਈ, ਖੇਡਣ ਲਈ ਮੋਬਾਈਲ ਦਿੰਦੇ ਪਏ ਹੈਗੇ ਹੋ ਤੇ ਗੇਮਾਂ ਖੇਡਣ ਦੇ ਵਿੱਚ ਵਿੱਚ ਉਹਨਾਂ ਨੂੰ ਰੁਚੀ ਰੱਖਦੇ ਹੋ, ਤੇ ਜੇ ਕਿਤੇ ਬੱਚਾ ਮੋਬਾਈਲ ਚਲਾਉਂਦੇ ਚਲਾਉਂਦੇ ਨਾਲ ਚਾਰਜਿੰਗ ਲਗਾ ਰਿਹਾ ਫੋਨ ਨੂੰ, ਤੇ ਫਿਰ ਕਿਤੇ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕਾਂਡ ਨਾ ਹੋ ਜਾਵੇ, ਇਸ ਤਰ੍ਹਾਂ ਦਾ ਹਾਦਸਾ ਨਾ ਹੋ ਜਾਵੇ। ਇਹ ਵੀਡੀਓ ਬਿਲਕੁਲ ਤੁਹਾਨੂੰ ਦੇਖਣੀ ਜ਼ਰੂਰੀ ਚਾਹੀਦੀ ਹੈਗੀ ਤਾਂ ਕਿ ਤੁਹਾਡੇ ਵੀ ਬੱਚਿਆਂ ਨਾਲ ਕਿਤੇ ਇਸ ਤਰ੍ਹਾਂ ਦਾ ਹਾਦਸਾ ਨਾ ਹੋ ਜਾਵੇ। ਕੀ ਕਹਿ ਰਹੇ ਨੇ ਵੀਰ ਵਿੱਚ,
ਅਹ ਕੀ ਨਾਮ ਹੈ ਜੀ ਤੁਹਾਡਾ?
ਪ੍ਰਵੀਨ ਕੁਮਾਰ ਜੀ।
ਆਓ ਜਾਣਦੇ ਹਾਂ।
ਵੀਰ ਜੀ, ਕੀ ਘਟਨਾ ਹੋਈ ਸੀ ਜਿਹੜਾ ਮੋਬਾਈਲ ਫਟ ਜਾਂਦਾ ਹੈ, ਅੱਗ ਲੱਗ ਜਾਂਦੀ ਹੈ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਕੀ ਗੱਲਬਾਤ ਹੋਈ ਸੀ? ਤੁਹਾਡੇ ਨਾਲ ਹੋਈ ਸੀ ਉਹ?
ਹਾਂਜੀ, ਮੇਰੇ ਨਾਲ ਹੋਈ ਸੀ। ਮੇਰਾ ਨਾਮ ਪ੍ਰਵੀਨ ਕੁਮਾਰ ਹੈ ਜੀ, ਮੈਂ ਭਵਾਨੀਗੜ੍ਹ ਦਾ ਰਹਿਣ ਵਾਲਾ ਜੀ।
ਜੀ।
ਮੇਰਾ ਫੋਨ ਜੋ ਜੀ ਇਹ ਬਲਾਸਟ ਹੋਇਆ ਜੀ, ਇਹ ਚਾਰਜਿੰਗ ਲਾਇਆ ਸੀ, ਮੈਂ ਗੇਮ ਖੇਡ ਰਿਹਾ ਸੀ ਫੋਨ ਨੂੰ ਚਾਰਜ ਲਾ ਕੇ ਜੀ। ਠੀਕ ਹੈ, ਮੈਂ ਪਬਜੀ ਖੇਡ ਰਿਹਾ ਸੀ ਮੈਂ ਜੀ, ਅਤੇ ਪਬਜੀ ਗੇਮ ਖੇਡਦਾ ਅਚਾਨਕ ਹੀ ਮੇਰੇ ਫੋਨ ਦੇ ਵਿੱਚੋਂ ਚਿੰਗਾਰੇ ਨਿਕਲਣ ਲੱਗ ਗਏ ਜੀ।
ਠੀਕ ਹੈ, ਕਿਹੜੀ ਗੇਮ ਖੇਡ ਰਹੇ ਸੀ? ਜੀ।
ਮੈਂ ਫੋਨ ਨੂੰ ਆਪਣੇ ਫੋਨ ਨੂੰ ਮੈਂ ਉੱਪਰ ਲੈ ਗਿਆ, ਚੁਬਾਰੇ ਜਾ ਕੇ ਮੈਂ ਸਿੱਟਤਾ, ਜਦ ਸਿੱਟਿਆ ਜਦ ਮੈਨੇ ਫੋਨ ਦੇ ਵਿੱਚ ਬਲਾਸਟ ਹੋ ਗਿਆ ਜੀ। ਮੈਂ ਮੇਰੇ ਬ੍ਰਦਰ ਨੂੰ ਮੈंने ਬੁਲਾਇਆ, ਮੈंने ਕਿ ਮੈਨੂੰ ਪਾਣੀ ਲੈ ਗਿਆ ਜਲਦੀ, ਫੋਨ ਬਲਾਸਟ ਹੋ ਗਿਆ।
ਹੂੰ
ਤਾਂ ਮੇਰੇ ਬ੍ਰਦਰ ਨੇ ਜਦੋਂ ਹੀ ਪਾਣੀ ਲੈ ਕੇ ਆਇਆ, ਮੈਂ ਅੱਗ ਬੁਝਾਈ ਤਾਂ ਉਹ ਦੇਖਿਆ ਜੀ ਮੈंने ਫੋਨ 'ਚ ਬਲਾਸਟ ਹੋ ਚੁੱਕਾ ਸੀ।
ਹੂੰ ਇਹ ਘਟਨਾ ਕਦੋਂ ਦੀ ਹੈ?
ਇਹ ਘਟਨਾ ਪਰਸੋਂ ਦੀ ਹੈ ਜੀ, ਮੈਂ ਪਰਸੋਂ ਮੈਂ ਵੀਡੀਓ ਬਣਾ ਕੇ ਮੈंने ਪਾਈ ਸੀ ਜੀ।
ਹੂੰ
ਅਤੇ ਹਾਂਜੀ, ਮੈਂ ਤਾਂ ਬਸ ਇਹੀ ਕਹਿਣਾ ਚਾਹੁੰਦਾ ਜੀ, ਫੋਨ ਚਾਰਜ 'ਤੇ ਲਾ ਕੇ ਫੋਨ ਨਾ ਚਲਾਉਣ ਜੀ, ਠੀਕ ਹੈ, ਨਾ ਗੇਮ ਖੇਡੀ ਜਾਵੇ ਜੀ।
ਜੀ।
ਮੈਂ ਆਪਣੇ ਯਾਰ ਦੋਸਤ ਵੱਡਾ ਹਾਦਸਾ ਹੋ ਸਕਦਾ ਸੀ।
ਵੱਡਾ ਹਾਦਸਾ ਹੋ ਸਕਦਾ ਸੀ ਜੇਕਰ ਸਮੇਂ ਸਿਰ ਨਾ ਤੁਸੀਂ ਛੱਤ ਵੱਲ ਨੂੰ ਭੱਜਦੇ।
ਹਾਂਜੀ, ਵੱਡਾ ਹਾਦਸਾ ਹੋ ਸਕਦਾ ਸੀ, ਜਾਨੀ ਨੁਕਸਾਨ ਵੀ ਹੋ ਸਕਦਾ ਸੀ, ਘਰ ਦੇ ਵਿੱਚ ਹੁੰਦਾ ਹੀ ਸਮਾਨ ਉਹਦਾ ਨੁਕਸਾਨ ਵੀ ਹੋ ਸਕਦਾ ਸੀ।
ਠੀਕ।
ਬਹੁਤ ਬਹੁਤ ਚਲੋ ਬਚ ਗਈ ਮੈਂ ਤਾਂ। ਮੈਨੂੰ ਹੁਣ ਵੀ ਮੇਰੇ ਮਨ 'ਚ ਡਰ ਬੈਠਾ ਜੀ, ਮੈਂ ਬ- ਬਚਾ ਲਿਆ ਮੈਂ ਆਪਣੇ ਆਪ ਨੂੰ ਬਸ ਜੀ।
ਜੀ ਠੀਕ।
ਹਾਂ ਜੀ।
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero nine four three eight zero three seven. That is five one zero nine four three eight zero three seven.